ਮਹੱਲਾ ਪੰਜਵਾ ਰਾਗ ਗੌੜੀ ਗੁਵਾਰੀ ਚੌਪਦੀ ਇੱਕ ਓੰਕਾਰ ਸਤਿਗੁਰ ਪ੍ਰਸਾਦ ਇਨ ਬਿਦ ਕੁਸਲ ਹੋਤ ਮੇਰੇ ਭਾਈ ਕਿਉ ਪਾਈਐ ਹਰਿ ਰਾਮ ਸਹਾਈ ਰਹਾਉ ਕੁਸਲਨਾ ਗ੍ਰਹਿ ਮੇਰੀ ਸਭ ਮਾਇਆ ਉੱਚੇ ਮੰਦਰ ਸੁੰਦਰ ਛਾਇਆ ਝੂਠੇ ਲਾਲਚ ਜਨਮ ਗਵਾਇਆ ਹਸਤੀ ਕੋੜੇ ਦੇਖ ਵਿਗਾਸਾ ਲਜਕਰ ਜੋੜੇ ਨੀਬ ਖਵਾਸਾ ਗਲ ਜੀਵਦੀ ਹਉ ਮੈਂ ਕੀ ਫਾਸਾ ਰਾਜ ਕਮਾਵੇ ਦਹ ਦਿਸ ਸਾਰੀ ਮਾਣੈ ਰੰਗ ਭੋਗ ਬਹੁ ਨਾਰੀ ਜਿਉ ਨਰਪਤ ਸੁਪਨੈ ਪੇਖਾਰੀ ਏਕ ਕੁਸਲ ਮੋਕੋ ਸਤਿਗੁਰੂ ਬਤਾਇਆ ਹਰ ਜੋ ਕਿਛ ਕਰੇ ਸੋ ਹਰ ਕੀਆ ਭਗਤਾ ਭਾਇਆ ਜਨ ਨਾਨਕ ਹਉ ਮੈਂ ਮਾਰ ਸਮਾਇਆ ਇਨ ਬਿਦ ਕੁਸਲ ਹੋਤ ਮੇਰੇ ਭਾਈ ਇਉ ਪਾਈਐ ਹਰਿ ਰਾਮ ਸਹਾਈ ਰਹਾਉ ਦੂਜਾ ਗੌੜੀ ਗਵਾਰੀ ਮਹੱਲਾ ਪੰਜਵਾ ਕਿਉ ਭ੍ਰਮੀਐ ਭ੍ਰਮ ਕਿਸ ਕਾ ਹੋਈ ਜਾਂ ਜਲਥਨ ਮਹੀਲ ਰਵਿਆ ਸੋਈ ਗੁਰਮੁਖ ਉਪਰੇ ਮਨਮੁਖ ਪਤਖੋਈ ਜਿਸ ਰਖੈ ਆਪ ਰਾਮ ਦਇਆਰਾ ਕਿਸ ਨਹੀਂ ਦੂਜਾ ਕੋ ਪੌਂਚਨ ਹਾਰਾ ਰਹਾਉ ਸਭ ਮਹਿ ਵਰਤੈ ਏਕ ਅਨੰਤਾ ਤਾ ਤੂੰ ਸੁਖ ਸੂ ਹੋਏ ਅਚਿੰਤਾ ਉਹੋ ਸਭ ਕਿਛ ਜਾਣ ਜੋ ਵਰਤਨਤਾ ਮਨ ਮੁਖ ਮੋਏ ਜਿਨ ਦੂਜੀ ਪਿਆਸਾ ਬਹੁ ਜੋਨੀ ਭਵਹਿ ਤੁਰ ਕਿਰਤ ਲਖਿ ਆਸਾ ਜੈ ਸਾ ਬੀਜਹਿ ਤੈ ਸਾ ਖਾਸਾ ਦੇਖ ਦਰਸ ਮਨ ਭਇਆ ਵਿਗਾਸਾ ਸਭ ਨਦਨੀ ਆਇਆ ਬ੍ਰਹਮ ਪ੍ਰਗਾਸਾ ਜਨ ਨਾਨਕ ਕੀ ਹਰ ਪੂਰਨ ਆਸਾ ਗੋੜੀ ਗਵਾਰੀ ਮਹੱਲਾ ਪੰਜਵਾ ਕਈ ਜਨਮ ਪਏ ਕੀਟ ਪਤੰਗਾ ਕਈ ਜਨਮ ਗਜ ਮੀਨ ਕੋ ਰੰਗਾ ਕਈ ਜਨਮ ਪੰਛੀ ਸਰਪ ਹੋਇਓ ਕਈ ਜਨਮ ਹੈਵਰ ਬ੍ਰਖ ਜੋਇਓ ਮੇਨ ਜਗਦੀਸ਼ ਮੇਨ ਕੀ ਬਰੀਆ ਚਰੰਕਾਲ ਇਹ ਦੇ ਸੰਜਰੀਆ ਰਹਾ ਕਈ ਜਨਮ ਸੈਲ ਗਿਰ ਕਰਿਆ ਕਈ ਜਨਮ ਗਰਭਹਿਰ ਖਰਿਆ ਕਈ ਜਨਮ ਸਾਖ ਕਰ ਉਪਾਇਆ ਲਖ 84 ਜੋਂਨ ਭਰਮਾਇਆ ਸਾਧ ਸੰਗ ਭਇਓ ਜਨਮ ਪ੍ਰਾਪਤ ਕਰ ਸੇਵਾ ਪਜ ਹਰ ਹਰ ਗੁਰਮਤ ਤਿਆਗ ਮਾਨ ਝੂਠ ਅਬ ਮਹਾਨ ਜੀਵਤ ਮਰਹਿ ਦਰਗਹਾ ਪਰਵਾਨ ਜੋ ਕਿਛ ਹੋਆ ਸੋ ਤੁਜ ਤੇ ਹੋਗ ਅਵਰਨਾ ਦੂਜਾ ਕਰਨੈ ਜੋਗ ਆ ਮਿਲੀਐ ਜਾਂ ਲਹਿ ਮਲਾਈ ਕਹੋ ਨਾਨਕ ਹਰ ਹਰ ਗੁਣ ਗਾਈ ਗੌੜੀ ਗਵਾਰੀ ਮਹੱਲਾ ਪੰਹੁਆ ਕਰਮ ਭੂਮ ਮਹਿ ਬੂਹ ਨਾਮ ਪੂਰਨ ਹੋਇ ਤਮਾਰਾ ਕਾਮ ਫਲ ਪਾਵਹਿ ਮਿਟੈ ਜਮ ਤਰਾਸ ਨਿਤ ਗਾਵਹਿ ਹਰ ਹਰ ਗੁਣ ਜਾਸ ਹਰ ਹਰ ਨਾਮ ਅੰਤਰ ਉਰਤਾਰ ਸਿਗਰ ਕਾਰਜ ਨੇਹੋ ਸਵਾਰ ਰਹਾ ਆਪਣੇ ਪ੍ਰਭ ਸਿਓ ਹੋ ਹੋ ਸਾਵਧਾਨ ਤਾਂ ਤੂੰ ਦਰਗਾਹ ਪਾ ਵਹਿਮਾਨ ਉਗਤ ਸਿਆਣਪ ਸਗਲੀ त्याग ਸੰਤ ਜਨਾ ਕੀ ਚਰਨੀ ਲਾਗ ਸਰਬ ਜੀ ਹੈ ਜਾਂ ਕਹਿ ਹਾਥ ਕਦੇ ਨਾ ਵਿਛੜੈ ਸਭ ਕੈ ਸਾਥ ਅਪਾਵ ਛੋੜ ਗਹੋ ਤਿਸ ਕੀ ਓਟ ਨਿਮਖ ਮਾਹੀ ਹੁਵੈ ਤੇਰੀ ਛੋਟ ਸਦਾ ਨਿਕਟ ਕਰ ਤਿਸ ਨੂੰ ਜਾਨ ਪ੍ਰਭ ਕੀ ਆਗਿਆ ਸਤ ਕਰਮਾਨ ਗੁਰ ਕੈ ਬਚਨ ਮਟਾਵੂ ਆਪ ਹਰ ਹਰ ਨਾਮ ਨਾਨਕ ਜਪ ਜਾਪ ਗੌੜੀ ਗਵਾਰੀ ਮਹੱਲਾ ਪੰਜਵਾ ਗੁਰ ਕਾ ਬਚਨ ਸਦਾ ਅਬਨਾਸੀ ਗੁਰ ਕੈ ਬਚਨ ਕੱਟੀ ਜਮ ਫਾਸੀ ਗੁਰ ਕਾ ਬਚਨ ਜੀ ਕੈ ਸੰਗ ਗੁਰ ਕੈ ਬਚਨ ਰਚੈ ਰਾਮ ਕੈ ਰੰਗ ਜੋ ਗੁਰ ਦੀ ਆਸ ਮਨ ਕੈ ਕਾਮ ਸੰਤ ਕਾ ਕੀਆ ਸਤ ਕਰਮਾਨ ਰਹਾਉ ਗੁਰ ਕਾ ਬਚਨ ਅਟਲ ਅਸ਼ੇਦ ਗੁਰ ਕੈ ਬਚਨ ਕਟੇ ਭ੍ਰਮ ਭੇਦ ਗੁਰ ਕਾ ਬਚਨ ਕਤਹੋ ਨਾ ਜਾਏ ਗੁਰ ਕੈ ਬਚਨ ਹਰ ਕੇ ਗੁਣ ਗਾਏ ਗੁਰ ਕਾ ਬਚਨ ਜੀ ਕੈ ਸਾਥ ਗੁਰ ਕਾ ਬਚਨ ਅਨਾਥ ਕੋ ਨਾਥ ਗੁਰ ਕੈ ਬਚਨ ਨਰਕ ਨਾ ਪਵੈ ਗੁਰ ਕੈ ਬਚਨ ਰਸ ਨਾ ਅੰਮ੍ਰਿਤ ਰਵੈ ਗੁਰ ਕਾ ਬਚਨ ਪ੍ਰਗਟ ਸੰਸਾਰ ਗੁਰ ਕੈ ਬਚਨ ਨਾ ਆਵੈ ਹਾਰ ਜਿਸ ਜਨ ਹੋਏ ਆਪ ਕਿਰਪਾਲ ਨਾਨਕ ਸਤਿਗੁਰ ਸਦਾ ਦਿਆਲ ਗੌੜੀ ਗੁਆਰੀ ਮਹੱਲਾ ਪੰਜਵਾਂ ਜਿਨ ਕੀ ਤਾ ਮਾਟੀ ਤੇ ਰਤਨ ਗਰਭ ਮਹਿ ਰਾਖਿਆ ਜਿਨ ਕਰ ਯਤਨ ਜਿਨ ਦੀਨੀ ਸੋਭਾ ਵਡਿਆਈ ਤਿਸ ਪ੍ਰਭ ਕੋ ਆਠ ਪਹਿਰ ਧਿਆਈ ਰਮਈਆ ਰੇਨ ਸਾਧ ਜਨ ਪਾਵੂ ਗੁਰ ਮਿਲਿ ਆਪਣਾ ਖਸਮਤਿ ਆਵੂ ਰਹਾਉ ਜਿਨ ਕੀਤਾ ਮੂੜ ਤੇ ਬਖਤਾ ਜਿਨ ਕੀਤਾ ਬੇਸੁਰਤ ਤੇ ਸੁਰਤਾ ਜਿਸ ਪ੍ਰਸਾਦ ਨਮੈ ਨਿਦ ਪਾਈ ਸੋ ਪ੍ਰਭ ਮਨ ਤੇ ਬਿਸਰਤ ਨਾਹੀ ਜਿਨ ਦੀ ਆਨ ਥਾਵੇਂ ਕੋ ਥਾਨ ਜਿਨ ਦੀ ਆ ਨਮਾਣੇ ਕੋ ਮਾਨ ਜਿਨ ਕੀਨੀ ਸਭ ਪੂਰਨ ਆਸਾ ਸਿਮਰਉ ਦਿਨ ਰੈਨ ਸਾਸ ਗਰਾਸਾ ਜਿਸ ਪਰਸਾਦ ਮਾਇਆ ਸਿਲਕ ਕਾਟੀ ਗੁਰ ਪ੍ਰਸਾਦ ਅੰਮ੍ਰਿਤ ਬਿਖ ਖਾਟੀ ਕਹੋ ਨਾਨਕ ਇਸ ਤੇ ਕਿਛ ਨਾਹੀ ਰੱਖ ਨ ਹਾਰੇ ਕੋ ਸਾਲਾਹੀ ਗੌੜੀ ਗਵਾਰੀ ਮਹੱਲਾ ਪੰਜਵਾਂ ਤਿਸ ਕੀ ਸਰਨ ਨਾਹੀ ਭਉ ਸੋਗ ਉਸ ਤੇ ਬਾਹਰ ਕਛੂ ਨਾ ਹੋਗਾ ਤਜੀ ਸਿਆਣਪ ਬਲ ਬੁੱਧ ਬਿਕਾਰ ਦਾਸ ਆਪਣੇ ਕੀ ਰੱਖਣ ਹਾਰ ਜਪ ਮਨ ਮੇਰੇ RAM RAM ਰੰਗ ਕਰ ਬਾਹਰ ਤੇਰੇ ਸਦ ਸੰਗ ਰਹਾਉ ਤਿਸ ਕੀ तेक ਮਨ ਮਹਿਰਾਖ ਗੁਰ ਕਾ ਸ਼ਬਦ ਅੰਮ੍ਰਿਤ ਰਸ ਚਾਖ ਅਵਰ ਜਤਨ ਕਹੋ ਕੌਣ ਕਾਜ ਕਰ ਕਿਰਪਾ ਰੱਖੈ ਆਪਲਾਜ ਕਿਆ ਮਨੁਖ ਕਹੋ ਕਿਆ ਜੂਰ ਝੂਠਾ ਮਾਇਆ ਕਾ ਸਭ ਸ਼ੋਰ ਕਰਨ ਕਰਾਵਨ ਹਾਰ ਸੁਆਮੀ ਸਗਲ ਕਥਾਂ ਕੇ ਅੰਤਰ ਜਾਮੀ ਸਰਬ ਸੁਖਾ ਸੁਖ ਸਾਚਾਏ ਗੁਰ ਅਪਦੇਸ ਮਨੈ ਮਹਿ ਲਿਓ ਜਾ ਕੋ RAM ਨਾਮ ਲਿਵ ਲਾਗੀ ਕਹੋ ਨਾਨਕ ਸੋ ਧਨ ਵਡ ਭਾਗੀ ਗੌੜੀ ਗਵਾਰ ਵੀ ਮਹੱਲਾ ਪੰਜਵਾ ਸੁਣ ਹਰ ਕਥਾ ਉਤਾਰੀ ਮੈਲ ਮਹਾਪਨੀਤ ਭਏ ਸੁਖ ਸੈਲ ਵੱਡਾ ਭਾਗ ਪਾਇਆ ਸਾਧ ਸੰਗ ਪਾਰ ਬ੍ਰਹਮ ਸਿਉ ਲਾਗੋ ਰੰਗ ਹਰ ਹਰ ਨਾਮ ਜਪਤ ਜਨ ਤਾਰਿਓ ਅਗਨ ਸਾਗਰ ਗੁਰ ਪਾਰਿ ਉਤਾਰਿਓ ਰਹਾਉ ਕਰ ਕੀਰਤਨ ਮਨ ਸੀਤਲ ਭਏ ਜਨਮ ਜਨਮ ਕੇ ਕਿਲ ਵਿਖ ਗਏ ਸਰਬ ਨਿਧਾਨ ਪੀਕੇ ਮਨ ਮਾਏ ਅਬ ਢੂੰਡਨ ਕਾਹੇ ਕੋ ਜਾਏ ਪ੍ਰਭ ਆਪਣੇ ਜਬ ਭਏ ਦਿਆਲ ਪੂਰਨ ਹੋਈ ਸੇਵਕ ਕਾਲ ਬੰਦਨ ਕਾਟ ਕੀਏ ਆਪਣੇ ਦਾਸ ਸਿਮਰ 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 ਗੁਣ ਤਾਸ ਏਕੋ ਮਨ ਏਕੋ ਸਭ ਠਾਏ ਪੂਰਨ ਪੂਰ ਰਹੇ ਉਹ ਸਭ ਜਾਏ ਗੁਰ ਪੂਰੈ ਸਭ ਪਰਮ ਚਕਾਇਆ ਹਰਿ ਸਿਮਰਤ ਨਾਨਕ ਸੁਖ ਪਾਇਆ ਗੌੜੀ ਗੁਆਰ ਦੀ ਮਹੱਲਾ ਪੰਜਵਾਂ ਅਗਲੇ ਮੋਏ ਸੇ ਪਾਛੇ ਪਰੇ ਜੋ ਉਬਰੇ ਸੇ ਬੰਦ ਲੱਕ ਖਰੇ ਜਿਹ ਧੰਦੇ ਮਹਿ ਓਏ ਲਪਟਾਏ ਹੁਣ ਤੇ ਦੁੱਗਣ ਦਿੜੀ ਓ ਨਮਾਏ ਉਹ ਵੇਲਾ ਕਸ਼ ਚੀਤਨਾ ਆਵੇ ਬਿਨ ਸਜਾਏ ਤਾਹੂ ਲਪਟਾਵੇ ਰਹਾ ਆਸਾ ਬੰਦੀ ਮੂਰਖ ਦੇਹ ਕਾਮ ਕ੍ਰੋਧ ਲਪਟਿਓ ਅਸਨੇ ਸਿਰ ਉਪਰ ਠਾਡੋ ਧਰਮ ਰਾਏ ਮੀਠੀ ਕਰ ਕਰ ਵਿਖਿਆ ਖਾਏ ਹਉ ਬੰਦੋ ਹਉ ਸਾਦੋ ਬੈਰ ਹਮਰੀ ਭੂਮ ਕੌਣ ਕਾਲੈ ਪੈਰ ਹਉ ਪੰਡਤ ਹਉ ਚਤੁਰ ਸਿਆਣਾ ਕਰਨੈ ਹਾਰ ਨਾ ਬੁਝੈ ਬਿਗਾਨਾ ਆਪਣੀ ਗਤ ਮਿਤੇ ਆਪੇ ਜਾਣੈ ਕਿਆ ਕੋ ਕਹੈ ਕਿਆ ਆਖ ਬਖਾਨੈ ਜਿਤ ਜਿਤ ਲਾਵਹਿ ਤਿਤ ਤਿਤ ਲਗਣਾ ਆਪਣਾ ਭਲਾ ਸਭ ਕਾ ਹੂ ਮੰਗਣਾ ਸਭ ਕਿਸ ਤੇਰਾ ਤੂੰ ਕਰਨੈ ਹਾਰ ਅੰਤ ਨਾਹੀ ਕਿਸ ਪਾਰਾ ਵਾਰ ਦਾਸ ਆਪਣੇ ਕਉ ਦੀਜੈ ਦਾਨ ਕਬਹੂ ਨਾ ਵਿਸਰੈ ਨਾਨਕ ਨਾਮ